ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ ਇਸ ਚੈਨਲ ਤੇ। ਹਾਜ਼ਰ ਹਾਂ ਇੱਕ ਨਵੀਂ ਕਹਾਣੀ ਦੇ ਨਾਲ। ਜੇਕਰ ਤੁਹਾਡਾ ਇੱਕੋ ਇੱਕ ਮਕਸਦ ਸਿਰਫ ਜਿਉਣਾ ਹੈ, ਤਾਂ ਤੁਸੀਂ ਪਹਿਲਾਂ ਹੀ ਹਾਰ ਚੁੱਕੇ ਹੋ। ਬਚਣਾ ਸਿਰਫ ਜਾਨਵਰਾਂ ਲਈ ਨਹੀਂ ਹੁੰਦਾ, ਸ਼ੇਰ ਵੀ ਬਚਦੇ ਹਨ, ਚੂਹੇ ਵੀ ਬਚਦੇ ਹਨ, ਇੱਥੋਂ ਤੱਕ ਕਿ ਕਾਕਰੋਚ ਵੀ ਡਾਇਨਾਸੌਰਾਂ ਦੇ ਸਮੇਂ ਤੋਂ ਬਚਦੇ ਆ ਰਹੇ ਹਨ। ਪਰ ਕੀ ਤੁਸੀਂ ਇੱਕ ਚੂਹਾ ਹੋ, ਇੱਕ ਕਾਕਰੋਚ ਹੋ ਜਾਂ ਇੱਕ ਮਰਦ? ਕੁਦਰਤ ਦੀ ਤਾਕਤ, ਇੱਕ ਲੀਡਰ ਵਾਂਗ ਵਿਰਾਸਤ ਬਣਾਉਣ ਵਾਲਾ। ਬਹੁਤ ਸਾਰੇ ਮਰਦ ਸਵੇਰੇ ਉੱਠਦੇ ਹਨ, ਖਾਂਦੇ ਹਨ, ਕੰਮ ਕਰਦੇ ਹਨ, ਫੋਨ ਸਕਰੋਲ ਕਰਦੇ ਹਨ ਅਤੇ ਫਿਰ ਉਹੀ ਦਿਨ ਚਲਾਊ ਰੂਟੀਨ ਉਡੀਕ ਕਰਦੇ ਹਨ ਕਿ ਜ਼ਿੰਦਗੀ ਆਪਣੇ ਆਪ ਬਦਲ ਜਾਵੇ। ਭਰਾ, ਕੁਝ ਵੀ ਨਹੀਂ ਬਦਲਦਾ ਜਦ ਤੱਕ ਤੁਸੀਂ ਖੁਦ ਨੂੰ ਨਹੀਂ ਬਦਲਦੇ। ਤੁਸੀਂ ਇੱਕ ਰੋਬੋਟ ਵਾਂਗ ਨਹੀਂ ਜੀ ਸਕਦੇ। ਸਿਰਫ ਮੌਜੂਦ ਹੋਣਾ, ਸਿਰਫ ਸਾਹ ਲੈਣਾ, ਸਿਰਫ ਜਿੰਦਾ ਰਹਿਣ ਲਈ ਘੱਟੋ-ਘੱਟ ਕਰਨਾ, ਇਹ ਜ਼ਿੰਦਗੀ ਨਹੀਂ, ਇਹ ਗੁਲਾਮੀ ਹੈ। ਤੁਸੀਂ ਸਿਰਫ ਬਿੱਲ ਭਰਨਾ, ਔਰਤਾਂ ਪਿੱਛੇ ਦੌੜਨਾ ਅਤੇ ਮਰ ਜਾਣ ਲਈ ਨਹੀਂ ਜੰਮੇ, ਤਾਂ ਤੁਸੀਂ ਕੁਝ ਵੱਡਾ ਕਿਵੇਂ ਬਣਾਉਂਦੇ ਹੋ? ਆਪਣੀਆਂ ਰੋਜ਼ਾਨਾ ਲੋੜਾਂ ਤੋਂ ਵੱਡਾ ਸੋਚੋ। ਸਿਰਫ ਕਿਰਾਏ, ਖਾਣ-ਪੀਣ ਅਤੇ ਹਫ਼ਤੇ ਦੀ ਮੌਜ-ਮਸਤੀਆਂ ਬਾਰੇ ਨਾ ਸੋਚੋ। ਨਿਵੇਸ਼, ਮਾਲਕੀ ਅਤੇ ਪ੍ਰਭਾਵ ਬਾਰੇ ਸੋਚੋ। ਜੋ ਪੈਸਾ ਤੁਸੀਂ ਲੋਕਾਂ ਨੂੰ ਪ੍ਰਭਾਵਿਤ ਕਰਨ ਲਈ ਖਰਚ ਰਹੇ ਹੋ, ਉਹ ਕੱਲ੍ਹ ਤੁਹਾਡੀ ਸਲਤਨਤ ਦੀ ਨੀਂਹ ਹੋ ਸਕਦਾ ਹੈ। ਇੱਕ ਉੱਚ ਆਮਦਨ ਵਾਲੀ ਹੁਨਰ ਸਿੱਖੋ। ਪੈਸਾ ਤੁਹਾਡੇ ਪਿੱਛੇ ਤਦ ਤੱਕ ਨਹੀਂ ਆਵੇਗਾ ਜਦ ਤੱਕ ਤੁਸੀਂ ਉਹਨੂੰ ਆਉਣ ਦੀ ਕੋਈ ਵਜ੍ਹਾ ਨਹੀਂ ਦਿੰਦੇ। ਪੈਸੇ ਨੂੰ ਆਪਣੀ ਗੁਲਾਮੀ 'ਚ ਲਿਆਉਣਾ ਸਿੱਖੋ। ਜੇਕਰ ਤੁਸੀਂ ਸਿਰਫ ਪੈਸੇ ਲਈ ਕੰਮ ਕਰਨਾ ਜਾਣਦੇ ਹੋ, ਤਾਂ ਤੁਸੀਂ ਹਮੇਸ਼ਾ ਆਪਣੇ ਮਾਲਕ ਦੇ ਗੁਲਾਮ ਰਹੋਗੇ। ਆਪਣਾ ਸਮਾਂ ਬੇਲੋੜੀ ਚੀਜ਼ਾਂ 'ਤੇ ਨਾ ਗਵਾਓ। ਸੈਲੀਬ੍ਰਿਟੀਆਂ ਦੀਆਂ ਖਬਰਾਂ, ਸੋਸ਼ਲ ਮੀਡੀਆ ਦੀਆਂ ਬਕਵਾਸ ਗੱਲਾਂ, ਇਹਨਾਂ ਚੀਜ਼ਾਂ 'ਚ ਤੁਹਾਡੀ ਕੋਈ ਕਮਾਈ ਨਹੀਂ। ਤੁਸੀਂ ਮੈਸੀ ਦੇ ਖੇਡ ਕਰਾਰ ਬਾਰੇ ਤਾਂ ਜਾਣਦੇ ਹੋ, ਪਰ ਆਪਣਾ ਬਿਜ਼ਨਸ ਪ੍ਰਪੋਜ਼ਲ ਲਿਖਣਾ ਨਹੀਂ ਜਾਣਦੇ। ਤੁਸੀਂ ਰੈਪਰਾਂ ਦੀਆਂ ਲੜਾਈਆਂ ਦੀਆਂ ਗੱਲਾਂ ਕਰ ਸਕਦੇ ਹੋ, ਪਰ ਆਪਣੇ ਪੈਸੇ ਨਿਵੇਸ਼ ਕਰਨ ਦਾ ਤਰੀਕਾ ਨਹੀਂ ਜਾਣਦੇ। ਆਪਣੀਆਂ ਤਰਜੀਹਾਂ ਠੀਕ ਕਰੋ। ਕੁਝ ਐਸਾ ਬਣਾਓ ਜੋ ਤੁਹਾਡੇ ਬਾਅਦ ਵੀ ਰਹੇ। ਤੁਸੀਂ ਆਪਣੇ ਬੱਚਿਆਂ ਨੂੰ ਕੀ ਦਿਓਗੇ? ਇੱਕ ਬਿਜ਼ਨਸ, ਜ਼ਮੀਨ ਤੇ ਅਕਲਮੰਦੀ, ਜਾਂ ਫਿਰ ਆਪਣੇ ਕੱਪੜੇ ਅਤੇ ਪਛਤਾਵੇ? ਵਿਰਾਸਤ ਬਾਰੇ ਸੋਚੋ। ਜੇਕਰ ਤੁਹਾਡੇ ਹੁਣੇ ਬੱਚੇ ਨਹੀਂ ਵੀ, ਤਾਂ ਵੀ ਇਸ ਤਰੀਕੇ ਨਾਲ ਬਣਾਓ ਜਿਵੇਂ ਕਿ ਹਨ। ਇੱਕ ਐਸਾ ਮਕਸਦ ਲੱਭੋ ਜੋ ਤੁਹਾਡੇ ਆਪ ਤੋਂ ਵੀ ਵੱਡਾ ਹੋਵੇ। ਪੈਸਾ, ਔਰਤਾਂ ਅਤੇ ਆਰਾਮ ਕਾਫ਼ੀ ਨਹੀਂ। ਜੋ ਮਰਦ ਸਿਰਫ ਮੌਜਾਂ ਪਿੱਛੇ ਦੌੜਦੇ ਹਨ, ਉਹ ਹਮੇਸ਼ਾ ਖਾਲੀ ਰਹਿੰਦੇ ਹਨ।
ਅਸਲ ਮਰਦ ਮਕਸਦ ਦਾ ਪਿੱਛਾ ਕਰਦੇ ਹਨ, ਕੁਝ ਅਜਿਹਾ ਜੋ ਉਹਨਾਂ ਨੂੰ ਹਰ ਸਵੇਰ ਜੋਸ਼ ਨਾਲ ਉਠਾਉਂਦਾ ਹੈ। ਚੁੱਪਚਾਪ ਕੰਮ ਕਰੋ, ਤਾਕਤ ਨਾਲ ਅਮਲ ਕਰੋ। ਲੋਕਾਂ ਨੂੰ ਆਪਣੀ ਯੋਜਨਾਵਾਂ ਬਾਰੇ ਦੱਸਣ ਤੋਂ ਬੰਦ ਕਰੋ। ਇੱਕ ਰਾਜੇ ਵਾਂਗ ਚੱਲੋ, ਇੱਕ ਯੋਧੇ ਵਾਂਗ ਐਕਸ਼ਨ ਲਓ ਅਤੇ ਇੱਕ ਆਰਕੀਟੈਕਟ ਵਾਂਗ ਬਣਾਓ। ਤੁਹਾਡੀ ਸਫਲਤਾ ਇੰਨੀ ਉੱਚੀ ਹੋਣੀ ਚਾਹੀਦੀ ਹੈ ਕਿ ਲੋਕ ਤੁਹਾਡਾ ਆਦਰ ਕਰਨ ਲਈ ਮਜਬੂਰ ਹੋ ਜਾਣ। ਤੁਹਾਡੇ ਕੋਲ ਦੋ ਚੋਣਾਂ ਹਨ: ਚੂਹੇ ਵਾਂਗ ਜੀਓ, ਰੋਟੀਆਂ ਲੱਭੋ, ਟੁਕੜਿਆਂ ਲਈ ਲੜੋ, ਜਾਂ ਸ਼ੇਰ ਵਾਂਗ ਜੀਓ ਤੇ ਜੰਗਲ 'ਤੇ ਰਾਜ ਕਰੋ। ਮੈਨੂੰ ਉਮੀਦ ਹੈ ਕਿ ਤੁਹਾਨੂੰ ਇਹ ਵਿਚਾਰਧਾਰਾ ਵਧੀਆ ਲੱਗੀ ਹੋਊਗੀ। ਲਾਈਕ ਜ਼ਰੂਰ ਕਰਨਾ। ਧੰਨਵਾਦ।